ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਨੇ ਬਣਾਏ ਨਵੇਂ ਤਰੀਕੇ ਦੇ ਪਰੌਂਠੇ। ਮੰਮੀ ਜੀ, ਦੱਸੋਗੇ ਇਸ 'ਚ ਕੀ ਕੀ ਪਾਇਆ?
ਮੈਨੂੰ ਜ਼ਰੂਰ ਕਮੈਂਟ ਕਰਿਓ ਕਿ ਕਿਵੇਂ ਤੁਹਾਡੇ ਘਰਦਿਆਂ ਨੂੰ ਵਧੀਆ ਲੱਗੀ ਇਹ ਕਿ ਨਹੀਂ ਲੱਗੀ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਗਾਇਸ, ਜਿਵੇਂ ਤੁਸੀਂ ਦੇਖ ਸਕਦੇ ਹੋ, ਜੋ ਆਪਾਂ ਹੁਣੇ ਆਟਾ ਤਿਆਰ ਕੀਤਾ ਹੈ, ਇਹਦਾ ਜਿਹੜਾ ਕਲਰ ਹੈ ਉਹ ਲਾਲ ਹੈ, ਯਾਨੀ ਕਿ ਰੈੱਡ। ਤੇ ਇਸ ਦਾ ਕਲਰ ਰੈੱਡ ਇਸ ਲਈ ਕਿਉਂਕਿ ਇਹਦੇ ਵਿੱਚ ਜੋ ਅਸੀਂ ਇੱਕ ਇੰਗਰੀਡੀਐਂਟ ਪਾਇਆ ਹੈ, ਬੀਟਰੂਟ, ਚੁਕੰਦਰ। ਗਾਇਸ, ਜਿਵੇਂ ਤੁਸੀਂ ਦੇਖ ਸਕਦੇ ਹੋ, ਜੋ ਆਪਾਂ ਹੁਣੇ ਆਟਾ ਤਿਆਰ ਕੀਤਾ ਹੈ, ਇਹਦਾ ਜਿਹੜਾ ਕਲਰ ਹੈ ਉਹ ਲਾਲ ਹੈ, ਯਾਨੀ ਕਿ ਰੈੱਡ। ਤੇ ਇਸ ਦਾ ਕਲਰ ਰੈੱਡ ਇਸ ਲਈ ਕਿਉਂਕਿ ਇਹਦੇ ਵਿੱਚ ਜੋ ਅਸੀਂ ਇੱਕ ਇੰਗਰੀਡੀਐਂਟ ਪਾਇਆ ਹੈ, ਬੀਟਰੂਟ, ਚੁਕੰਦਰ, ਤੇ ਉਹ ਸ਼ਲਗਮ ਤੇ ਮੂਲੀ, ਇਹ ਤਿੰਨ ਸਬਜ਼ੀਆਂ ਨੇ ਜੋ ਅਸੀਂ, ਗਾਜਰਾਂ ਵੀ ਨੇ, ਜਿੰਨਾ ਅਸੀਂ ਇਹ ਤਿੰਨਾਂ ਚਾਰਾਂ ਜੋ ਸਬਜ਼ੀਆਂ ਨੇ, ਇਹਨਾਂ ਨੂੰ ਅਸੀਂ ਗ੍ਰੇਟ ਕਰਕੇ ਇਹਦੇ ਨਾਲ ਹੀ ਆਟੇ ਦੇ ਵਿੱਚ ਗੁੰਨਿਆ, ਜਿਸ ਕਰਕੇ ਇਹਦਾ ਜੋ ਕਲਰ ਹੈ ਉਹ ਰੈੱਡ ਹੈ। ਮੇਕ ਸ਼ੋਰ ਕਿ ਜਦੋਂ ਤੁਸੀਂ ਸਾਰੀ ਸਬਜ਼ੀਆਂ ਜਦੋਂ ਤੁਸੀਂ ਵਰਤੋਗੇ ਤਾਂ ਇਸ ਨੂੰ ਗ੍ਰੇਟ ਕਰਕੇ ਹੀ ਫਿਰ ਤੁਸੀਂ ਆਟਾ ਗੁੰਨਣਾ। ਤੇ ਜਿਵੇਂ ਕਿ ਆਟਾ ਜਬ ਆਪਣਾ ਰੈਡੀ ਹੋ ਗਿਆ ਤੇ ਫਿਰ ਇਸ ਦੇ ਛੋਟੇ ਛੋਟੇ ਪੇੜੇ ਬਣਾ ਕੇ ਤੁਸੀਂ ਜੋ ਵੀ ਵਰਤਦੇ ਹੋ, ਵੈਸੇ ਆਪਾਂ ਜ਼ਿਆਦਾਤਰ ਘੀ ਵਰਤਦੇ ਹਾਂ, ਤਾਂ ਘੀ ਲਗਾ ਕੇ ਜਿਵੇਂ ਆਪਾਂ ਪਰੌਂਠੇ ਬਣਾਉਂਦੇ ਤਾਂ ਉਸ ਤਰੀਕੇ ਨਾਲ ਇਹਨੂੰ ਬਣਾ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਨੇ ਬਣਾਏ ਨਵੇਂ ਤਰੀਕੇ ਦੇ ਪਰੌਂਠੇ। ਮੰਮੀ ਜੀ, ਦੱਸੋਗੇ ਇਸ 'ਚ ਕੀ ਕੀ ਪਾਇਆ?
ਹਾਂਜੀ, ਅੱਜ ਮੈਂ healthy breakfast ਕਰਵਾ ਰਹੀ ਹਾਂ ਜੀ ਸਾਰਿਆਂ ਨੂੰ। ਇਹਦੇ ਵਿੱਚ ਮੈਨੇ ਸਭ ਤੋਂ ਪਹਿਲਾਂ ਸਿਹਤ ਦਾ ਖਜ਼ਾਨਾ ਆਪਣਾ, ਜਿਹੜਾ ਖੂਨ ਵਧਾਉਂਦਾ ਆਪਣੇ, ਉਹ ਹੈ ਜੀ ਬੀਟਰੂਟ।
ਅੱਛਾ ਜੀ।
ਵਾਹ।
ਬੀਟਰੂਟ ਨੂੰ ਪੰਜਾਬੀ ਚ ਆਪਾਂ ਚੁਕੰਦਰ ਵੀ ਕਹਿ ਦਿੰਦੇ ਆ। ਤੇ ਇਹਦੇ ਵਿੱਚ ਮੈਂ ਪਾਇਆ ਜੀ ਮੂਲੀ, ਸ਼ਲਗਮ ਤੇ ਹਰਾ ਧਨੀਆ ਤੇ ਗਾਜਰ।
ਅੱਛਾ ਜੀ।
ਔਰ ਆਪਣੇ ਸੁੱਕੇ ਮਸਾਲੇ ਜਿਵੇਂ ਕਿ ਮਿਰਚ ਹੋ ਗਈ, ਨਮਕ ਹੋ ਗਿਆ, ਸੁੱਕਾ ਧਨੀਆ ਹੋ ਗਿਆ, ਕਾਲੀ ਮਿਰਚ ਹੋ ਗਈ ਜੀ, ਉਹਨਾਂ ਦਾ ਪਾਊਡਰ ਬਣਾ ਕੇ ਫਿਰ ਮੈਨੇ ਇਹ ਆਟਾ ਗੁੰਨਿਆ। ਔਰ ਹੁਣ ਮੈਂ ਗਰਮਾ ਗਰਮ ਆਪਣੇ ਬੱਚਿਆਂ ਨੂੰ ਇਹ healthy ਤੇ ਬਹੁਤ ਹੀ ਸਿਹਤਮੰਦ breakfast ਕਰਵਾ ਰਹੀ ਹਾਂ। ਤੁਸੀਂ ਵੀ ਬਣਾਓ ਤੇ ਖਾਓ। ਜਿਵੇਂ ਤੁਹਾਡੇ ਬੱਚੇ ਹਰੀਆਂ ਸਬਜ਼ੀਆਂ ਜਾਂ ਨਹੀਂ ਖਾਂਦੇ, ਉਹ ਆਪਾਂ ਇਸ ਤਰ੍ਹਾਂ ਸਾਰੇ ਬੱਚਿਆਂ ਨੂੰ ਖਵਾ ਸਕਦੇ ਹਾਂ, ਪਰ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ ਜੀ। ਧੰਨਵਾਦ।
ਐਂਡ ਗਾਇਸ, ਜਿਵੇਂ ਕਿ ਤੁਸੀਂ ਹੁਣੀ ਸੁਣਿਆ, ਮੰਮਾ ਨੇ ਜੋ ਇੰਗਰੀਡੀਅੰਟਸ ਇਹਦੇ ਵਿੱਚ ਪਾਏ ਨੇ ਉਹਨਾਂ ਬਾਰੇ ਦੱਸਿਆ। ਸਾਰੇ ਇੰਗਰੀਡੀਅੰਟਸ ਬਹੁਤ ਹੀ healthy ਨੇ ਅਤੇ ਤੁਸੀਂ ਅਗਰ ਤੁਹਾਡੇ ਘਰ ਵਿੱਚ ਕੋਈ ਵਧੀਆ ਚੀਜ਼ ਨਹੀਂ ਹੈ, ਕੋਈ ਵਧੀਆ ਸਬਜ਼ੀ ਨਹੀਂ ਹੈ ਅਤੇ ਤੁਸੀਂ ਰੋਜ਼ ਸਬਜ਼ੀਆਂ ਖਾ ਖਾ ਕੇ ਬੋਰ ਹੋ ਚੁੱਕੇ ਹੋ ਅਤੇ ਤੁਸੀਂ ਕਈ ਵਾਰੀ ਆਪਾਂ ਪਰੌਂਠਿਆਂ ਤੋਂ ਵੀ ਬੋਰ ਹੋ ਜਾਂਦੇ ਹਾਂ, ਤਾਂ ਤੁਸੀਂ ਇਹ ਚੀਜ਼ ਆਪਣੇ ਘਰੇ ਬਣਾ ਕੇ ਤੁਸੀਂ ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ, ਜਿਵੇਂ ਸਾਡੀ ਮੰਮੀ ਨੇ ਸਾਨੂੰ ਖਵਾਇਆ। ਐਂਡ ਤੁਸੀਂ ਇਹਨੂੰ ਚਾਹੇ ਅਚਾਰ ਨਾਲ ਖਾ ਸਕਦੇ ਹੋ, ਮਲਾਈ ਨਾਲ ਖਾ ਸਕਦੇ ਹੋ, ਦਹੀਂ ਨਾਲ ਖਾ ਸਕਦੇ ਹੋ। ਪਰ ਜਿਵੇਂ ਹੁਣ ਠੰਡ ਹੈ ਤਾਂ ਮਲਾਈ ਨਾਲ ਖਾਣਾ ਵੀ ਸਹੀ ਰਹੇਗਾ, ਦਹੀਂ ਦਾ ਇਸਤੇਮਾਲ ਨਾ ਕਰੋ, ਉਹਦੇ ਨਾਲ ਗਲਾ ਖਰਾਬ ਹੋ ਸਕਦਾ।
ਨਾਲ ਚਾਹ ਨਾਲ ਚਾਹ ਦਾ
ਚਾਹ ਨਾਲ ਖਾ ਸਕਦੇ ਹੋ, ਚਾਹ ਨਾਲ ਸਭ ਤੋਂ ਬੈਸਟ ਹੈ ਅਤੇ ਬਹੁਤ ਹੀ ਵਧੀਆ, ਮਤਲਬ ਟੇਸਟ ਇਹਦਾ ਇੰਨਾ ਵਧੀਆ।
ਜਿਹੜੇ ਬੱਚੇ ਕਹਿਣ।
ਤੁਸੀਂ ਇੱਕ ਵਾਰੀ ਇਹਨੂੰ ਆਪਣੇ ਘਰੇ ਬਣਾ ਕੇ ਦੇਖੋ ਔਰ ਜਦੋਂ ਤੁਸੀਂ ਖਾਓਗੇ ਤਾਂ ਤੁਸੀਂ ਵਾਹ ਵਾਹ ਕਰੋਗੇ। ਅਤੇ ਆਹ ਦੇਖੋ,
ਇਹਨੂੰ ਆਪਾਂ ਜੀ ਮਲਾਈ ਨਾਲ ਵੀ ਖਾ ਸਕਦੇ ਹਾਂ। ਮਲਾਈ ਨਾਲ ਇਸਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਮਲਾਈ ਵੀ ਸਿਹਤ ਵਾਸਤੇ ਵਧੀਆ ਹੁੰਦੀ ਹੈ।
ਪਰ ਜੇ ਤੁਸੀਂ ਲੋੜ ਤੋਂ ਵੱਧ ਮਲਾਈ ਵੀ ਖਾਓਗੇ ਤਾਂ ਉਹਦੇ ਨਾਲ ਤੁਹਾਡਾ weight ਵੱਧ ਸਕਦਾ। ਤਾਂ ਅੱਜ ਦੀ ਜੋ ਰੈਸਪੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ ਅਤੇ ਆਪਣੇ ਘਰਾਂ 'ਚ ਬਣਾ ਕੇ ਸਾਨੂੰ ਜ਼ਰੂਰ ਕਮੈਂਟ ਕਰਿਓ ਕਿ ਕਿਵੇਂ ਤੁਹਾਡੇ ਘਰਦਿਆਂ ਨੂੰ ਵਧੀਆ ਲੱਗੀ ਇਹ ਕਿ ਨਹੀਂ ਲੱਗੀ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।